ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਮੈਂ ਵੀ ਠੀਕ ਠਾਕ ਹਾਂ ਜੀ। ਤੇ ਮੈਂ ਆ ਗਈ ਹਾਂ ਤੁਹਾਡੇ ਸਾਰਿਆਂ ਦੇ ਰੂਬਰੂ ਤਿੰਨਾਂ ਮਹੀਨਿਆਂ ਬਾਅਦ ਤੇ ਮੈਂ ਆਪਣਾ ਦੱਸਣ ਆਈ ਹਾਂ ਕਿ ਮੈਂ ਇੰਨਾ ਚਿਰ ਵਲੌਗ ਕਿਉਂ ਨਹੀਂ ਪਾਏ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਮੈਂ ਵਲੌਗ ਕਿਉਂ ਨਹੀਂ ਪਾਉਂਦੀ, ਵਲੌਗ ਕਿਉਂ ਨਹੀਂ ਪਾਉਂਦੀ। ਤੇ ਉਹਨਾਂ ਸਾਰਿਆਂ ਜਣੀਆਂ ਭੈਣਾਂ ਮੇਰੀਆਂ ਦੇ ਸਾਰਿਆਂ ਦਾ ਇੰਤਜ਼ਾਰ ਖਤਮ ਹੋ ਗਿਆ ਵਾ ਤੇ ਹੁਣ ਤੋਂ ਮੇਰੇ ਵਲੌਗ ਆਉਣੇ ਸ਼ੁਰੂ ਹੋ ਗਏ ਨੇ। ਮਤਲਬ ਅੱਜ ਤੋਂ ਹੀ ਸਮਝ ਲਓ ਕਿ ਮੈਂ ਵਲੌਗ ਅਠਾਰਾਂ ਤਰੀਕ ਹੈ ਅੱਜ ਤੇ ਅੱਜ ਸਾਢੇ ਸੱਤ ਦਾ ਟਾਈਮ ਹੈ ਸ਼ਾਮ ਦਾ, ਅੱਜ ਤੋਂ ਹੀ ਮੈਂ ਆਪਣੀ ਵੀਡੀਓ ਸ਼ੂਟ ਕਰਨੀ ਸ਼ੁਰੂ ਕਰਤੀ ਆ। ਮੈਂ ਪਹਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਸਾਰੀ YouTube family ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੇਰਾ ਚੈਨਲ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਮੋਨੋਟਾਈਜ਼ ਹੋ ਗਿਆ ਸੀ। ਮੇਰਾ ਚੈਨਲ ਜੂਨ ਜੁਲਾਈ 'ਚ I think ਹੋ ਗਿਆ ਸੀ ਮੋਨੋਟਾਈਜ਼। ਮੋਨੋਟਾਈਜ਼ ਹੋਣ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਗਈ ਹਾਂ। ਤੁਸੀਂ ਮੇਰਾ ਸਾਰਿਆਂ ਨੇ ਮੇਰੇ ਵਲੋਗ ਵੇਖੇ ਹੀ ਨੇ ਪੇਕੇ ਘਰ ਦੇ। ਮੈਂ ਆਪਣੇ ਪੇਕੇ ਗਈ ਹਾਂ, ਉੱਥੇ ਮੈਂ ਹੋਮ ਟੂਰ ਬਣਾਇਆ ਸੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਮੇਰੇ ਵੀਡੀਓ ਨੂੰ। ਤੇ ਉਹ ਵੀਡੀਓ ਨੂੰ ਜਦੋਂ ਮਤਲਬ ਮੈਂ ਪਾਤਾ YouTube 'ਤੇ ਤੇ ਮੈਂ ਸਮਝ ਲਓ ਕਿ ਮੈਨੂੰ ਵੀ ਕਿਤੇ ਨਾ ਕਿਤੇ ਲਾਲਚ ਜਿਹਾ ਇੱਦਾਂ ਆ ਗਿਆ। ਮੈਨੂੰ ਲੱਗਾ ਕਿ ਮੇਰੀ ਪੰਜ ਕੁ ਹਜ਼ਾਰ ਵੀਡੀਓ ਗਈ ਆ ਤੇ ਇਹਨੂੰ ਵੱਧ ਜਾ ਜਾਣਾ ਚਾਹੀਦਾ ਸੀ ਤੇ ਘੱਟ ਗਈ ਆ, ਕਿਉਂ ਵੀ ਮੇਰੇ ਕੋਲ ਥੰਬਨੇਲ ਨਹੀਂ ਸਹੀ ਲੱਗਾ। ਮੈਂ ਨੈਕਸਟ ਡੇ ਸੇਮ ਵੀਡੀਓ ਤੇ ਥੰਬਨੇਲ ਮੈਂ ਚੇਂਜ ਕਰਕੇ ਤੇ ਮੈਂ ਦੁਬਾਰਾ ਵੀਡੀਓ ਅਪਲੋਡ ਕਰਤੀ। ਉਹਦੇ ਨਾਲ ਇਹ ਹੋਇਆ ਕਿ ਮੇਰਾ ਜਿਹੜਾ ਚੈਨਲ ਸੀ ਉਹ ਤਿੰਨਾਂ ਮਹੀਨਿਆਂ ਦੇ ਵਾਸਤੇ ਉਹਨਾਂ ਨੇ ਮੇਰੇ ਜਿਹੜੇ ਡਾਲਰ ਸੀ ਉਹ ਡਾਲਰ ਚੁੱਕ ਤੇ YouTube ਨੇ। ਚੈਨਲ ਬਿਲਕੁਲ ਠੀਕ ਠਾਕ ਰਿਹਾ, ਪਰ ਐਡ ਜਿਹੜੀਆਂ ਐਡ ਆਉਂਦੀਆਂ ਨੇ ਉਹ ਬੰਦ ਹੋ ਗਈਆਂ। ਤੇ ਉਹ ਮੈਨੂੰ ਉਸ ਬਾਰੇ ਕੁਛ ਪਤਾ ਨਹੀਂ ਸੀ ਤੇ ਮੈਂ ਇਹਦੇ ਵਾਸਤੇ ਜੱਗੀ ਵੀਰ ਜੀ ਨੂੰ ਅਤੇ ਸ਼ਰਨ ਭਾਬੀ ਜੀ ਨੂੰ ਵੀ ਧੰਨਵਾਦ ਕਰਦੀ ਹਾਂ, ਉਹਨਾਂ ਦਾ ਵੀ ਬਹੁਤ ਬਹੁਤ thank you ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਬਹੁਤ ਹਜੇ ਤੱਕ। ਜਿੰਨਾ ਵੀ YouTube ਦਾ ਜੋ ਵੀ ਆ ਅੱਜ ਤੱਕ ਜੱਗੀ ਵੀਰ ਜੀ ਨੇ ਮੇਰੇ YouTube check ਕਰਦੇ ਨੇ, ਉਹ ਜੋ ਵੀ ਹੁੰਦਾ ਵਾ, ਇਹ ਮੋਨੋਟਾਈਜ਼ ਵੀ ਉਹਨਾਂ ਨੇ ਕਰਕੇ ਦਿੱਤਾ ਸੀ ਮੇਰੇ ਚੈਨਲ 'ਤੇ। ਗੂਗਲ ਐਡਸੈਂਸ ਪੈਨ ਵੀ ਆ ਗਿਆ ਸੀ ਮੇਰੇ ਤੇ ਲੱਗ ਵੀ ਗਿਆ। ਇਹ ਮੇਰਾ ਤਿੰਨ ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਸਮਝ ਲਓ ਪਹਿਲੋਂ ਲੱਗ ਗਿਆ ਸੀ ਤੇ ਮਹੀਨਾ ਕੀ ਹੋਇਆ ਸੀ ਹਜੇ ਮੈਨੂੰ। ਮੈਂ ਹਜੇ ਸੋਚਦੀ ਸੀ ਸੋਚਦੀ ਸੀ ਕਿ ਅੱਜ ਮੈਂ ਵੀਡੀਓ ਸ਼ੇਅਰ ਕਰ ਦੇਣੀ ਆ, ਅੱਜ ਸ਼ੇਅਰ ਕਰ ਦੇਣੀ ਆ, ਮੈਂ ਦੱਸਣਾ ਵਾ ਆਪਣੀ YouTube family ਨੂੰ ਕਿ ਤੁਹਾਡੇ ਸਹਿਯੋਗ ਦੇ ਨਾਲ ਮੇਰਾ ਜਿਹੜਾ ਚੈਨਲ ਵਾ ਮੋਨੋਟਾਈਜ਼ ਹੋ ਗਿਆ ਵਾ। ਤੇ ਇੰਨੇ ਵਿੱਚ ਮੇਰਾ ਜਿਹੜਾ ਚੈਨਲ ਦਾ ਜਿਹੜੇ ਡਾਲਰ ਉਹ ਚੁੱਕੇ ਗਏ। ਤੇ ਮੈਨੂੰ ਬੜਾ ਇੱਦਾਂ ਅਫਸੋਸ ਹੁੰਦਾ ਹੀ ਆ ਜਦੋਂ ਬੰਦੇ ਨੇ ਮਿਹਨਤ ਕੀਤੀ ਹੁੰਦੀ ਆ, ਹੈ ਨਾ। ਅਤੇ ਮੈਂ ਵੀ ਮਿਹਨਤ ਕੀਤੀ ਸੀ ਵੀ ਚਲੋ ਮੈਂ ਮੈਂ ਸੋਚਿਆ ਸੀ ਚਲੋ ਮੈਂ ਵੀ YouTube 'ਤੇ ਗਰੋ ਕਰੂੰਗੀ, ਹੈ ਨਾ, ਵਧੀਆ ਵੀਡੀਓ ਬਣਾਉਂਗੀ, ਵਧੀਆ ਜਿਹੜੇ ਸਾਰੇ ਫੈਮਿਲੀ ਵੇ ਵੇਖ ਸਕਣ ਬਹਿ ਕੇ, ਕਿਉਂਕਿ ਮੈਂ ਤੁਹਾਡੇ ਸਾਹਮਣੇ ਵਲੋਗ ਹੀ ਬਣਾਉਂਦੀ ਹਾਂ, ਨੋਰਮਲ ਵਲੋਗ ਬਣਾਈਦੇ ਨੇ ਆਪਾਂ, ਜੋ ਵੀ ਕਰਦੇ ਹਾਂ ਦਿਨਚਰਿਆ ਤੁਹਾਡੇ ਨਾਲ ਮੈਂ ਆਪਣੀ ਸਾਂਝੀ ਕਰਦੀ ਹਾਂ। ਅਤੇ ਉਹ ਫਿਰ ਮੈਂ ਮੇਰਾ ਜਿਹੜਾ ਚੈਨਲ ਵਾ ਤਿੰਨਾਂ ਮਹੀਨਿਆਂ ਵਾਸਤੇ ਬੈਨ ਹੋ ਗਿਆ ਸੀ ਅਤੇ ਉਹ ਮੇਰਾ ਸਤਾਰਾਂ ਤਰੀਕ ਸਤਾਰਾਂ ਨਵੰਬਰ ਨੂੰ ਜਿਹੜਾ ਵਾ ਉਹ ਖੁੱਲ੍ਹਣਾ ਸੀ। ਅਤੇ ਮੈਂ ਸੋਚਿਆ ਕਿ ਚਲੋ ਮੈਂ ਹੁਣ ਉਹ ਫਿਰ ਮੈਂ ਕੀ ਖੁਸ਼ੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ ਜਦੋਂ ਮੇਰਾ ਚੈਨਲ ਹੀ ਬੈਨ ਹੋ ਗਿਆ। ਅਤੇ ਮੈਂ ਵੈਸੇ ਵੀਡੀਓ ਅਪਲੋਡ ਵਿੱਚ ਵਿੱਚ ਵਾਰ ਕਰਦੀ ਰਹੀ ਹਾਂ ਅਤੇ ਵੀਡੀਓ ਅਪਲੋਡ ਹੋ ਜਾਂਦੀਆਂ ਸੀ, ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਜਿਹੜੇ ਪਰ ਡੋਲਰ ਨਹੀਂ ਮੈਨੂੰ ਸ਼ੋਅ ਹੁੰਦੇ, ਅਤੇ ਇਸ ਕਰਕੇ ਫਿਰ ਜਿਹੜਾ ਮੈਂ ਵੀਡੀਓ ਨਹੀਂ ਪਾਉਂਦੀ, ਕਿਉਂਕਿ ਚੈਨਲ ਮੇਰਾ ਆਲਰੇਡੀ ਵਾਚ ਵਾਚ ਟਾਈਮ ਮੇਰਾ ਬਹੁਤ ਹੋ ਗਿਆ ਸੀ ਅਤੇ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ ਸੀ, ਸਭ ਪਿੰਨ ਵਗੈਰਾ ਲੱਗ ਕੇ ਸਭ ਪੂਰਾ ਰੈਡੀ ਸੀ, ਚੈਨਲ ਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹ ਹੀ ਜਿਹੜੀ ਮੈਂ ਵੀਡੀਓ ਪਾਤੀ ਆਪਣੇ ਪੇਕਿਆਂ ਦਾ ਹੋਮ ਟੂਰ, ਜਿਹੜਾ ਮੈਂ ਦੁਬਾਰਾ ਤੋਂ ਅਪਲੋਡ ਕਰਤਾ, ਉਹਨੇ ਫਿਰ ਮੇਰੇ ਚੈਨਲ ਨੂੰ ਪ੍ਰੋਬਲਮ ਕਰਤੀ। ਅਤੇ ਸਾਰੇ YouTube family ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੇਰਾ ਚੈਨਲ ਚੱਲਿਆ। ਜੇ ਤੁਸੀਂ ਤੁਹਾਡਾ ਸਹਿਯੋਗ ਨਾ ਹੁੰਦਾ ਤਾਂ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਮੇਰੇ ਵਲੋਗਾਂ ਨੂੰ ਬਹੁਤ ਪਿਆਰ ਦਿੱਤਾ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਮੇਰੇ ਵਲੋਗਾਂ ਨੂੰ ਅੱਗੇ ਤੋਂ ਵੀ ਇਹ ਤੋਂ ਵੀ ਜ਼ਿਆਦਾ ਪਿਆਰ ਦਿਓਗੇ। ਅਤੇ ਮੈਂ ਮੈਂ ਚਾਹੁੰਦੀ ਹਾਂ ਕਿ ਜਿਹੜੀ ਗਲਤੀ ਮੈਂ ਕੀਤੀ ਆ ਹੋਰ ਕੋਈ ਨਾ ਕਰੇ। ਕਦੀ ਵੀ ਦੁਬਾਰਾ ਤੋਂ ਥੰਬਨੇਲ ਨਹੀਂ ਪਾਉਣਾ ਅਤੇ ਨਾ ਹੀ ਕਦੀ ਟਾਈਟਲ ਅਤੇ ਨਾ ਹੀ ਸੇਮ ਟੂ ਸੇਮ ਵੀਡੀਓ ਪਾਉਣੀ ਹੈ ਇੱਕ ਚੈਨਲ 'ਤੇ। ਅਤੇ ਮੈਨੂੰ ਇਸ ਗੱਲ ਦਾ ਨਹੀਂ ਪਤਾ ਅਤੇ ਜੱਗੀ ਵੀਰ ਜੀ ਨੂੰ ਵੀ ਨਹੀਂ ਪਤਾ ਕਿ ਮੈਂ ਇੱਦਾਂ ਕਰ ਦੂੰਗੀ ਕਿ ਮੈਂ ਦੁਬਾਰਾ ਚੁੱਕ ਕੇ ਵੀਡੀਓ ਪਾ ਦਿਆਂ, ਇਹ ਤਾਂ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ। ਪਰ ਚਲ ਉੱਦਾਂ ਵੈਸੇ ਉਹਨਾਂ ਮੈਨੂੰ ਗਾਈਡ ਬਹੁਤ ਕੀਤਾ ਵਾ, ਹਜੇ ਤੱਕ ਵੀ ਮੈਨੂੰ ਗਾਈਡ ਕਰਦੇ ਆ, ਹਰ ਚੀਜ਼ ਉਹਨਾਂ ਨੇ ਮੈਨੂੰ ਦੱਸੀ ਆ YouTube ਬਾਰੇ ਜਿੰਨਾ, ਕਿਉਂਕਿ ਮੈਨੂੰ YouTube ਦੀ ਕੋਈ ਨੌਲੇਜ ਨਹੀਂ, ਮੈਨੂੰ ਬਸ ਇੰਨਾ ਪਤਾ ਸੀ ਵੀ ਕੈਮਰਾ ਲਾ ਦੇਣਾ ਵਾ ਅਤੇ ਵੀਡੀਓ ਬਣਾ ਲੈਣੀ ਆ। ਇੱਥੋਂ ਤੱਕ ਕਿ ਮੈਨੂੰ ਐਡ ਮਤਲਬ ਜਿਹੜੀ ਆਪਣੀ ਵੀਡੀਓ ਐਡਿਟ ਵਗੈਰਾ ਕਰਨੀ ਵੀ ਨਹੀਂ ਆਉਂਦੀ, ਅਤੇ ਉਹ ਵੀਰ ਜੀ ਦੇ ਸਹਿਯੋਗ ਦੇ ਨਾਲ ਮੈਨੂੰ ਬਹੁਤ YouTube ਦੇ ਬਾਰੇ ਮੈਂ ਕੁਛ ਸਿੱਖਿਆ, ਅੱਗੇ ਵੀ ਸਿੱਖਣਾ ਵੀ ਇਨਸਾਨ ਤਾਂ ਸਾਰੀ ਜ਼ਿੰਦਗੀ ਸਿੱਖਦਾ ਹੀ ਰਹਿੰਦਾ ਵਾ। ਅਤੇ ਉਹਨਾਂ ਦਾ ਫੇਰ ਤੋਂ ਇੱਕ ਵਾਰ ਧੰਨਵਾਦ ਵੀਰ ਜੀ ਹੋਣਾਂ ਦਾ, ਜੱਗੀ ਵੀਰ ਜੀ ਦਾ, ਜਿਨ੍ਹਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਅਤੇ ਇਹ ਸਭ ਤੋਂ ਵੱਡੀ ਗੱਲ ਇਹ ਆ ਕਿ ਮੇਰੇ ਹਸਬੈਂਡ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਹਸਬੈਂਡ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਨੇ ਕਦੀ ਵੀ ਮੈਨੂੰ ਨਹੀਂ ਕਿਹਾ ਕਿ ਤੂੰ ਵੀਡੀਓ ਨਾ ਬਣਾ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਖੁਸ਼ ਰਹੋ ਤੁਸੀਂ, ਕੋਈ ਗੱਲ ਨਹੀਂ। ਉਹਨਾਂ ਨੇ ਕਦੀ ਨਹੀਂ ਕਿਹਾ, ਉਹਨਾਂ ਨੂੰ ਪਤਾ ਵਾ ਇਹ ਵੀ ਆਹ ਆਪਣੇ ਪਰਿਵਾਰ ਦਾ ਹਰ ਇੱਕ ਨੂੰ ਪਤਾ ਹੀ ਹੁੰਦਾ ਹੈ ਨਾ।
ਮੇਰਾ ਪਰਿਵਾਰ ਕੀ ਕਰਨ ਡਿਆ, ਕੀ ਨਹੀਂ। ਉਹ ਉਹ ਚਾਹੁੰਦੇ ਆ ਕਿ ਅਸੀਂ ਖੁਸ਼ ਰਹੀਏ, ਅਸੀਂ ਠੀਕ ਹੈ। ਅਸੀਂ ਆਪਣਾ ਵੈਸੇ ਪਹਿਲਾਂ ਅਸੀਂ ਨਹੀਂ ਸੋਚਿਆ ਵੀ ਚੈਨਲ ਮੋਨੋਟਾਈਜ਼ ਹੋਣਾ ਜਾਂ ਕੀ ਹੋਣਾ ਵਾ, ਬਸ ਇੱਦਾਂ ਹੀ ਟਾਈਮ ਪਾਸ ਵਾਸਤੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਅਤੇ ਚਲੋ ਹੌਲੀ ਹੌਲੀ ਸਾਰਿਆਂ ਦਾ ਸਹਿਯੋਗ ਮਿਲ ਗਿਆ, ਪਿਆਰ ਮਿਲ ਗਿਆ। ਪਰ ਮੈਂ ਮੇਰੀ ਉਮੀਦ ਤੋਂ ਵੱਧ ਮੈਨੂੰ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ। ਮੈਂ ਸੋਚਿਆ ਨਹੀਂ ਸੀ ਕਿ ਇੰਨਾ ਮੇਰੀਆਂ ਵੀਡੀਓ ਨੂੰ ਪਿਆਰ ਮਿਲੂਗਾ। ਅਤੇ ਤੁਹਾਡਾ ਸਾਰਿਆਂ ਦਾ, YouTube family ਦਾ ਬਹੁਤ ਬਹੁਤ ਧੰਨਵਾਦ। ਅਤੇ ਇਹ ਪ੍ਰੋਬਲਮ ਹੋਈ ਸੀ ਮੇਰੇ ਚੈਨਲ ਨੂੰ, ਜਿਹਦੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕਰ ਸਕੀ। ਅਤੇ ਮੇਰਾ ਸਤਾਰਾਂ ਨਵੰਬਰ ਨੂੰ ਵੀਡੀਓ ਚੈਨਲ ਜਿਹੜਾ ਮੇਰਾ ਵਾਪਸ ਆਉਣਾ ਸੀ ਅਤੇ ਸਤਾਰਾਂ ਨੂੰ ਸ਼ਾਮ ਨੂੰ ਪੰਜ ਕੁ ਵਜੇ ਮੈਨੂੰ ਮੇਰਾ ਜਿਹੜਾ ਚੈਨਲ ਪ੍ਰੋਸੈਸਿੰਗ ਵਿੱਚ ਚਲ ਗਿਆ। ਪ੍ਰੋਸੈਸਿੰਗ ਵਿੱਚ ਜਾਣ ਤੋਂ ਬਾਅਦ ਤੀਹਾਂ ਦਿਨਾਂ ਵਾਸਤੇ ਪ੍ਰੋਸੈਸਿੰਗ ਵਿੱਚ ਚਲ ਗਿਆ ਅਤੇ ਮੈਂ ਵੀਰ ਜੀ ਨੂੰ ਫੋਨ ਕੀਤਾ, ਜੱਗੀ ਵੀਰ ਜੀ ਨੂੰ, ਕਿ ਵੀਰ ਜੀ ਇੱਦਾਂ ਕਰਕੇ ਪ੍ਰੋਸੈਸਿੰਗ ਵਿੱਚ ਤਿੰਨਾਂ ਥਰੀ ਮਤਲਬ ਤੀਹਾਂ ਦਿਨਾਂ ਵਾਸਤੇ ਚਲ ਗਿਆ। ਉਹਨਾਂ ਨੇ ਬੜੇ ਕੋਨਫੀਡੈਂਸ ਨੇ ਨਾਲ ਕਿਹਾ, ਕਹਿੰਦੇ ਦੀਦੀ ਕੋਈ ਗੱਲ ਨਹੀਂ, ਤੁਹਾਡਾ ਚੈਨਲ ਦੋ ਜਾਂ ਤਿੰਨਾਂ ਦਿਨਾਂ ਦੇ ਵਿੱਚ ਵਾਪਸ ਆ ਜਾਣਾ ਵਾ। ਅਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੈਨਲ ਸਤਾਰਾਂ ਤਰੀਕ ਨੂੰ ਮੇਰਾ ਪ੍ਰੋਸੈਸਿੰਗ ਵਿੱਚ ਗਿਆ ਅਤੇ ਅਠਾਰਾਂ ਤਰੀਕ ਨੂੰ, ਅੱਜ ਮਤਲਬ ਅਠਾਰਾਂ ਤਰੀਕ ਆ, ਅਤੇ ਅਠਾਰਾਂ ਤਰੀਕ ਨੂੰ ਮੇਰਾ ਚੈਨਲ ਜਿਹੜਾ ਵਾਪਸ ਆ ਗਿਆ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਅਤੇ YouTube family ਮੇਰਾ ਪਰਿਵਾਰ ਵਾ, ਤਾਂ ਕਰਕੇ ਮੈਂ ਹਰ ਇੱਕ ਵੀਡੀਓ ਹਰ ਇੱਕ ਆਪਣੇ ਘਰ ਦੀ ਸ਼ੇਅਰ ਕਰਦੀ ਰਹਿੰਦੀ ਹਾਂ। ਅਤੇ ਅੱਗੇ ਤੋਂ ਤੁਸੀਂ ਮੈਨੂੰ ਉਮੀਦ ਆ ਕਿ ਇੰਨਾ ਹੀ ਪਿਆਰ ਦਿੰਦੇ ਰਹੋਗੇ। ਅਤੇ ਹੁਣ ਮੇਰੇ ਵੀਡੀਓ ਲਗਾਤਾਰ ਮੇਰੇ ਵਲੋਗ ਜਿਹੜੇ ਕੰਟੀਨਿਊ ਹੁੰਦੇ ਰਹਿਣਗੇ। ਅਤੇ ਅੱਜ ਅਠਾਰਾਂ ਤਰੀਕ ਆ ਅਤੇ ਕੱਲ੍ਹ ਨੂੰ ਉੱਨੀ ਤਰੀਕ ਹੈ। ਕੱਲ੍ਹ ਤੋਂ ਸਮਝ ਲਓ ਕਿ ਮੈਂ YouTube 'ਤੇ ਕੰਟੀਨਿਊ ਆ ਅਤੇ ਤਿੰਨਾਂ ਮਹੀਨਿਆਂ ਵਾਲੀ ਕਸਰ ਜਿਹੜੀ ਆ ਉਹ ਮੈਂ ਕੱਢ ਦੇਣੀ ਆ। ਅਤੇ ਮੈਂ ਆਪਣਾ ਪੂਰਾ ਹੰਡਰਡ ਪਰਸੈਂਟ ਦਊਂਗੀ ਅਤੇ ਤੁਸੀਂ ਪਿਆਰ ਕਰਨਾ ਵਾ ਮੇਰੀਆਂ ਵੀਡੀਓ ਨੂੰ ਬਹੁਤ ਸਾਰਾ। ਅਤੇ ਚਲੋ ਜੀ, ਮੈਂ ਮਿਲਦੀ ਹਾਂ ਨੈਕਸਟ ਵਲੋਗ ਦੇ ਵਿੱਚ ਅਤੇ ਆਪਣਾ ਰੱਖਿਓ ਖਿਆਲ ਅਤੇ ਮੇਰੇ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆਪਣਾ ਰੱਖਿਓ ਖਿਆਲ, ਤਦ ਤੱਕ ਲਈ ਬਾਏ ਬਾਏ।